ਮੁਲਾਜ਼ਮ ਜਥੇਬੰਦੀਆਂ ਦੇ ਸੱਦੇ ਦੇ ਉੱਤੇ।
ਕਾਲਾ ਕਾਨੂੰਨ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਨਰੇਗਾ ਕਾਨੂੰਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਜੀ।
ਤਕਲੀਫ ਹੈ, ਤਕਲੀਫ ਸਿਰਫ ਇਸ ਗੱਲ ਦੀ ਹੈ ਕਿ ਇਹ
ਮਨਰੇਗਾ ਵਿੱਚ ਕੀਤੀਆਂ ਨਵੀਆਂ ਸੋਧਾਂ ਵਾਪਸ ਲਓ।
ਮੰਗ ਮੰਗ ਕੇ ਵੇਖ ਲਿਆ, ਬੋਦੀ ਲਾਣਾ ਮਰ ਗਏ, ਬੋਦੀ ਲਾਣਾ ਮਰ ਗਏ, ਦਾਣਾ ਤੱਕ।
ਆ ਜਿਹੜਾ ਮਨਰੇਗਾ ਮੁਲਾਜ਼ਮ ਯੂਨੀਅਨ ਜਲੰਧਰ ਵੱਲੋਂ ਜਿਹੜਾ ਲਾਇਆ ਗਿਆ, ਉਹਦੇ 'ਚ ਅਸੀਂ ਵੱਖ-ਵੱਖ ਜਥੇਬੰਦੀਆਂ ਦੇ ਵਰਕਰ, ਨਰੇਗਾ ਵਰਕਰ ਆਗੂ ਇਸ ਕਰਕੇ ਆਏ ਆ ਕਿ ਇਹ ਜਿਹੜੀ ਕੇਂਦਰ ਦੀ ਸਰਕਾਰ ਆ ਬੀਜੇਪੀ, ਉਹਨੇ ਮਜ਼ਦੂਰਾਂ ਦੇ ਕਾਨੂੰਨ ਨੂੰ ਰੱਦ ਕਰਕੇ ਦਿਨੇ ਹਨੇਰਾ ਕਰ ਦਿੱਤਾ।
ਸਰਕਾਰ ਇਹ ਕਹਿੰਦੀ ਹੈ,
ਕਿਉਂਕਿ ਪਹਿਲਾਂ ਵੀ ਮੈਂ 2006 ਤੋਂ ਇਸ ਨਾਲ ਜੁੜਿਆ ਵਾਂ, 2005 ਦੇ ਕਾਨੂੰਨ ਬਣਿਆ ਸੀ। ਕਿਸੇ ਵੀ ਪਿੰਡ ਵਿੱਚ ਅਜਿਹਾ ਪਿੰਡ ਨਹੀਂ ਜਿੱਥੇ ਕਿਸੇ ਪਿੰਡ ਦੇ ਮਜ਼ਦੂਰਾਂ ਨੂੰ ਕੰਮ ਮੰਗਣ ਤੇ 100 ਦਿਨ ਕੰਮ ਦਿੱਤਾ ਹੋਵੇ। ਕਿਸੇ ਨੂੰ 25 ਦਿਨ, ਕਿਸੇ ਨੂੰ 45 ਦਿਨ, ਕਿਸੇ ਨੂੰ 5 ਦਿਨ, ਔਰ ਲੋਕ ਲਲਕਾਉਂਦੇ ਫਿਰਦੇ ਆ, ਪੈਸੇ ਨਹੀਂ ਦਿੱਤੇ ਗਏ। ਅੱਜ ਜਦੋਂ ਜੈ ਰਾਮ ਜੀ ਨਾਂ ਤੇ ਇਹ ਕਾਨੂੰਨ ਬਣਾ ਕੇ, ਸਾਨੂੰ ਇਸ ਗੱਲ ਦਾ ਕੋਈ ਮਤਲਬ ਨਹੀਂ ਕਿ ਮਹਾਤਮਾ ਗਾਂਧੀ ਵੀ ਸਤਿਕਾਰਯੋਗ ਨੇ, ਰਾਮ ਵੀ ਸਤਿਕਾਰਯੋਗ ਨੇ, ਪਰ ਮਜ਼ਦੂਰਾਂ ਦੇ ਨਾਂ ਤੇ ਮਜ਼ਦੂਰਾਂ ਦਾ ਕਾਨੂੰਨ ਨਾ ਬਣਾਉਣਾ, ਪੰਜਾਬ ਦੀ ਸਰਕਾਰ ਵੱਲੋਂ ਠੇਕਾ ਮੁਲਾਜ਼ਮਾਂ ਨੂੰ ਪੱਕੇ ਨਾ ਕਰਨਾ ਅਤਿ ਨਿੰਦਣਯੋਗ ਆ। ਅੱਜ ਇਹ ਸਾਰਾ ਜ਼ਿਲ੍ਹੇ ਜਲੰਧਰ ਦੇ ਵਿੱਚ ਨਹੀਂ ਐਡਾ ਵੱਡਾ ਇਕੱਠ, ਸਾਰੇ ਹਿੰਦੁਸਤਾਨ ਦੇ ਗਲੀਆਂ, ਮੁਹੱਲਿਆਂ, ਵੱਖ-ਵੱਖ ਦਫ਼ਤਰਾਂ ਵਿੱਚ ਇਹ ਜਿਹੜੇ ਇਕੱਠ ਕਰਕੇ ਵਿਰੋਧ ਕੀਤਾ ਜਾ ਰਿਹਾ ਔਰ ਮਜ਼ਦੂਰਾਂ 'ਚ ਬੇਚੈਨੀ ਪੈਦਾ ਹੋ ਗਈ ਆ, ਖਾਣ ਨੂੰ ਰੋਟੀ ਨਹੀਂ, ਮਿਲਣ ਨੂੰ ਕੰਮ ਨਹੀਂ। ਮਸ਼ੀਨਰੀਕਰਨ ਦੇ ਵਿੱਚ ਸਾਰਾ ਸਾਲ 'ਚ ਹਾੜੀ ਤੇ ਸਾਉਣੀ 'ਚ ਵੀ ਮਜ਼ਦੂਰਾਂ ਨੂੰ ਪਿੰਡਾਂ 'ਚ ਕੰਮ ਨਹੀਂ ਮਿਲਦਾ। ਇਹ ਝੂਠਾ ਤੇ ਬੇਬੁਨਿਆਦ ਆ ਕਾਨੂੰਨ ਜਿਹੜਾ ਵਿੱਚ ਸੋਧ ਕੀਤੀ ਗਈ, ਲੋਕਾਂ ਨੂੰ ਭੁਲੇਖਾ ਪਾਇਆ ਗਿਆ ਕਿ 2 ਮਹੀਨੇ ਕੰਮ ਨਹੀਂ ਦੇਣਾ। ਕੰਮ ਤਾਂ ਮਜ਼ਦੂਰ ਨੂੰ ਹਾੜੀ ਸਾਉਣੀ ਕਦੇ ਵੀ ਨਹੀਂ ਮਿਲਦਾ। ਇਸ ਕਰਕੇ ਇਹਦੀ ਅੱਤ ਅਸੀਂ ਨਿੰਦਿਆ ਕਰਦੇ ਹਾਂ।